ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਜਿਹੜਾ ਤੁਸੀਂ ਮੇਰੇ ਪਿੱਛੇ ਤੂਤ ਦੇਖ ਰਹੇ ਹੋਗੇ, ਆਪਾਂ ਇਹ ਸਿਰਫ ਛੋਟੇ ਛੋਟੇ ਮਤਲਬ ਲਾਏ ਸੀਗੇ, ਪੰਜ ਪੰਜ ਛੇ ਛੇ ਇੰਚ ਦੇ ਤੂਤ ਦੇ ਬੂਟੇ। ਹੁਣ ਇਹ ਜਵਾਨ ਹੋ ਗਏ। ਹੁਣ ਆਪਾਂ ਇਹਨਾਂ ਦੀ ਕਟਾਈ ਕਰਤੀ ਤੇ ਗਰਮੀਆਂ 'ਚ ਆਪਾਂ ਇਹਦੀ ਛਾਂ ਦਾ ਪੂਰਾ ਆਨੰਦ ਮਾਣਿਆ। ਮਤਲਬ ਇਹਨਾਂ ਇਹਨਾਂ ਦੇ ਮਤਲਬ ਇਹਨੂੰ ਕਟਿੰਗ ਕਰਕੇ ਕੋਈ ਕੱਚੀਆਂ ਟਾਹਣੀਆਂ ਪਸ਼ੂਆਂ ਨੂੰ ਵੀ ਪਾਉਂਦੇ ਰਹੇ, ਜਾਨਵਰਾਂ ਨੂੰ ਪਾਉਂਦੇ ਰਹੇ। ਹੁਣ ਇਹਦੀ ਆਪਾਂ ਕਟਿੰਗ ਕਰਾ ਕੇ ਆਹ ਥੱਲੇ ਸਾਰੇ ਪਏ ਨੇ ਆਪਣੇ ਕੋਲ ਜੀ, ਛਟੀਆਂ ਬਣ ਗਈਆਂ ਹੁਣ ਇਹਦੀਆਂ। ਤੇ ਬਾਕੀ ਮੇਰੇ ਬਾਈ ਹੁਣੀ ਬੁਲਾਏ ਹੋਏ ਨੇਗੇ, ਟੋਕਰੇ ਬਣਵਾਵਾਂਗੇ ਆਪਾਂ। ਹੁਣ ਆਪਾਂ ਪਲਾਸਟਿਕ ਦੇ ਬਣੇ ਚੀਜ਼ਾਂ ਵਰਤਣ ਲੱਗ ਗਏ। ਪਹਿਲਾਂ ਪੁਰਾਣੇ ਸਮਿਆਂ ਵਿੱਚ ਲੋਕ ਟੋਕਰੇ ਬਣਾਉਂਦੇ ਸੀਗੇ ਰੋਟੀਆਂ ਵਾਸਤੇ, ਵਿਆਹ ਸ਼ਾਦੀਆਂ ਵਾਸਤੇ, ਹੋਰ ਘਰ ਦੇ ਜ਼ਰੂਰੀ ਕੋਈ ਗੰਢੇ ਵਗੈਰਾ ਰੱਖਣ ਵਾਸਤੇ। ਤਾਂ ਭਰਾਵੋ, ਤੁਹਾਨੂੰ ਦਿਖਾਉਣੇ ਆ ਅੱਜ ਉਹਦੀ ਝਲਕ, ਤੁਹਾਨੂੰ ਮਿਲਾਉਣਾ ਗੁਰਮੇਲ ਸਿੰਘ ਨਾਲ, ਬੌਰੀ ਨਾਲ। ਥੱਲੇ ਦਾ ਕੰਟੈਕਟ ਨੰਬਰ ਚੱਲ ਰਿਹਾ, ਤੁਸੀਂ ਟੋਕਰੇ ਤੁਹਾਨੂੰ ਬਣਦੇ ਦਿਖਾਉਣੇ ਹੈਗੇ, ਆਓ ਵਿਖਾਉਣਾ ਜੀ। ਐਨੀ ਭਰਾਵੋ ਮਿਹਨਤ ਨਾਲ ਇਹ ਕੋ ਮਤਲਬ ਟੋਕਰੇ ਤਿਆਰ ਹੁੰਦੇ ਨੇ। ਕੱਲੀ ਕੱਲੀ ਸੱਟੀ ਬਾਈ ਨੇ ਛਾਂਟੀ ਆ, ਕਟਿੰਗ ਕਰੀ ਆ। ਕਟਿੰਗ ਕਰਕੇ ਹੁਣ ਆਹ ਵਿਚਾਲੋਂ ਸਟੀਆਂ ਨੂੰ ਵਿਚਾਲੋਂ ਪਾੜ ਰਿਹਾ ਹੈਗਾ ਤੇ ਤਿੱਖਾ ਪੂਰਾ ਦਾਤ ਆ। ਤੁਸੀਂ ਦੇਖੋ ਕਿੰਨੀ ਮਿਹਨਤ ਨਾਲ ਇਹ ਕਿਰਤੀ ਬੰਦੇ ਇਹਨੂੰ ਤਿਆਰ ਕਰਦੇ ਨੇ, ਯਾਨੀ ਕਿ ਪੂਰੀ ਕੱਲੀ ਮਿਹਨਤ ਮਿਹਨਤ ਹੈ ਇਹਦੇ ਵਿੱਚ। ਤੇ ਕੱਲੀਆਂ ਸਟੀਆਂ, ਕੱਲੀ ਕੱਲੀ ਸਟੀ ਦੇਖੋ ਕਿਵੇਂ ਕਲਮਾਂ ਵਾਂਗੂ ਕਟਿੰਗ ਕਰਕੇ ਰੱਖੀ ਆ। ਆਹ ਬਾਈ ਕਟਿੰਗ ਕਰ ਰਿਹਾ। ਤੁਹਾਨੂੰ ਅੱਗੇ ਟੋਕਰੀ ਬਣਦੇ ਵਿਖਾਵਾਂਗੇ, ਸਾਡੇ ਨਾਲ ਜੁੜੇ ਰਹਿਓ। ਤੇ ਇਹ ਸਮੇਂ ਅੱਜ ਕੱਲ੍ਹ ਅਲੋਪ ਹੋ ਗਏ। ਇਹ ਪਿ ਇਹ ਚੀਜ਼ਾਂ ਇਕੱਲੀਆਂ ਸਿਰਫ ਪਿੰਡਾਂ ਦੇ ਵਿੱਚ ਰਹਿ ਗਈਆਂ। ਜਿਹੜੇ ਲੋਕ ਫਲੈਟਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਰਹਿੰਦੇ ਨੇ, ਉਹਨਾਂ ਨੂੰ ਪਤਾ ਨਹੀਂ ਗਾ। ਉਹ ਤਾਂ ਬਸ ਇਕੱਲੇ ਮੋਲਾਂ 'ਚੋਂ ਚੀਜ਼ਾਂ ਖਰੀਦਣੀ ਜਾਣਦੇ ਨੇ, ਉਹਨੂੰ ਧਰਤੀ ਨਾਲ ਨਹੀਂ ਪਤਾ ਹੈਗਾ ਵੀ ਧਰਤੀ 'ਤੇ ਇਹ ਚੀਜ਼ਾਂ, ਧਰਤੀ 'ਤੇ ਤੂਤ ਤੋਂ ਤੂਤ ਤੋਂ ਇਹ ਚੀਜ਼ ਬਣ ਰਹੀ ਹੈਗੀ। ਟੋਕਰੇ ਦਾ ਬੇਸ ਤਿਆਰ ਹੋ ਰਿਹਾ, ਜਿਹਦੇ ਉੱਪਰ ਜਿਵੇਂ ਸਿਰ ਦੇ ਉੱਪਰ ਜਿਹੜਾ ਟੋਕਰਾ ਟਿਕਦਾ ਗਾ, ਉਹ ਚੀਜ਼ ਤਿਆਰ ਕਰ ਰਹੇ ਨੇਗੇ ਬਾਈ ਜੀ। ਕਿਵੇਂ ਕੱਲੀ ਕੱਲੀ ਸਟੀ ਚਿਣ ਰਹੇ ਨੇਗੇ।
ਕੋਈ ਸਮਾਂ ਹੁੰਦਾ ਸੀਗਾ ਵਿਆਹਾਂ ਦੇ ਵਿੱਚ ਲੱਡੂ, ਜਲੇਬੀਆਂ, ਭੁਜੀਆ ਵਗੈਰਾ ਰੱਖਣ ਵਾਸਤੇ ਟੋਕਰੀਆਂ ਇਹ ਪਹਿਲਾਂ ਇਕੱਠੇ ਕਰੇ ਜਾਂਦੇ ਸੀ ਪਿੰਡ ਦੇ ਵਿੱਚੋਂ, ਘਰਾਂ ਦੇ ਵਿੱਚੋਂ।
ਇਹ ਚਾਰ ਚਾਰ ਛੱਡੇ ਥੱਲੇ ਲਾਉਣੇ ਪੈਂਦੇ ਨੇ।
ਉਸ ਤੋਂ ਬਾਅਦ ਫਿਰ ਖੇਤਾਂ ਦੇ ਵਿੱਚ ਰੂੜੀ ਦਾ ਰੇਹ ਸੁੱਟਣ ਵਾਸਤੇ ਉੱਪਰ ਇਹਦੇ ਟੋਕਰੇ ਦੇ ਪੱਲੀ ਲਾ ਕੇ ਉਸ ਤਰ੍ਹਾਂ ਵਰਤੇ ਜਾਂਦੇ ਸੀਗੇ। ਹੁਣ ਇਹ ਚੀਜ਼ਾਂ ਸਾਡੇ ਸਾਨੂੰ ਇਹਨਾਂ ਦੀ ਲੋੜ ਨਹੀਂ ਹੈਗੀ, ਤਾਂ ਕਰਕੇ ਅਸੀਂ ਇਹ ਚੀਜ਼ਾਂ ਤੋਂ ਦੂਰ ਹੋ ਗਏ। ਪਲਾਸਟਿਕ ਦੀਆਂ ਬਣੀਆਂ ਹੋਈਆਂ ਚੀਜ਼ਾਂ ਅਸੀਂ ਵਰਤਣ ਲੱਗ ਗਏ। ਪਹਿਲਾਂ ਗੰਢੇ, ਲਸਣ, ਆਲੂ ਏਸੀ ਦਾ ਕੰਮ ਕਰਦੇ ਸੀਗੇ, ਕਿਉਂਕਿ ਉਹਦੇ ਵਿੱਚ ਨੀਚੇ ਬਰਲ ਹੁੰਦੀ ਆ ਟੋਕਰਿਆਂ ਦੇ ਵਿੱਚ, ਤਾਂ ਲੋਕ ਭਰ ਕੇ ਰੱਖਦੇ ਸੀਗੇ, ਸਾਰਾ ਸਿਆਲ ਖਾਂਦੇ ਸੀਗੇ। ਅਤੇ ਹੁਣ ਲੋਕ ਕਹਿੰਦੇ ਵੀ ਘਰਾਂ 'ਚ ਗੰਦ ਪੈਂਦਾ ਗਾ, ਤਾਂ ਲੋਕ ਮਾਡਰਨ ਹੋ ਗਏ, ਇਹ ਚੀਜ਼ਾਂ ਤੋਂ ਲੋਕ ਦੂਰ ਰਹਿਣ ਲੱਗ ਗਏ। ਦੇਖੋ ਕਿੰਨੀ ਮਿਹਨਤ ਨਾਲ ਬਾਈ ਤਿਆਰ ਕਰ ਰਿਹਾ ਇਹ। ਇੱਕ ਤਰ੍ਹਾਂ ਦਾ ਇਹ ਇੰਜੀਨੀਅਰ ਹੀ ਆ, ਟੋਕਰਿਆਂ ਦਾ ਇੰਜੀਨੀਅਰ ਆ ਬੰਦਾ ਇਹ। ਦੇਖੋ ਤੁਸੀਂ, ਬੇਸ ਤਿਆਰ ਕਰ ਰਿਹਾ ਹੁਣ ਇਹਦਾ। ਇਸ ਤੋਂ ਬਾਅਦ ਇਹਦਾ ਪਾਸਾ ਬਦਲਾਊਗਾ ਬਾਈ ਇਹ। ਅਤੇ ਮੈਨੂੰ ਵਧੀਆ ਲੱਗਿਆ ਵੀ ਆਪਾਂ ਇਹਦੇ ਬਾਈ ਦੀ ਵੀਡੀਓ ਬਣਾਈ ਇਹਦੀ, ਮਤਲਬ ਬਾਈ ਦੀ। ਅਤੇ ਆਪਾਂ ਨੂੰ ਲੋੜ ਸੀ ਟੋਕਰਿਆਂ ਦੀ ਵੀ ਮੂਹਰੇ ਗੰਢੇ ਗੁੰਡੇ ਬੀਜਾਂਗੇ, ਉਦੋਂ ਲੋੜ ਟੋਕਰਿਆਂ ਦੇ ਵਿੱਚ ਗੰਢੇ ਪਾ ਕੇ ਰੱਖਾਂਗੇ ਤਾਂ ਕਈ ਵਾਰ ਉਹ ਵੀ ਗਵਾਂਢ ਗੁਆਂਢ 'ਚ ਲੋੜ ਪੈਂਦੀ ਟੋਕਰਿਆਂ ਦੀ ਵਿਆਹ ਸ਼ਾਦੀਆਂ ਵਾਸਤੇ, ਹੋਰ ਕੰਮ ਕਾਰ ਵਾਸਤੇ, ਤਾਂ ਇਹ ਵਰਤੇ ਜਾਂਦੇ ਨੇ ਭਰਾਵੋ।
ਪਹਿਲਾਂ ਦੋ ਦੋ ਸੀ, ਹੁਣ ਇਕੱਲੇ ਇਕੱਲੇ ਕਰਤੀ ਹੈ।
ਜਿਹੜੇ ਆਪਣੇ ਕੋਈ ਸ਼ਹਿਰੀ ਨੇ ਬੰਦੇ, ਰਿਸ਼ਤੇਦਾਰ, ਯਾਰ ਦੋਸਤ, ਮਿੱਤਰ, ਉਹਨਾਂ ਨੂੰ ਵੀਡੀਓ ਜ਼ਰੂਰ ਵਿਖਾਇਓ ਵੀ ਆਹ ਦੇਖੋ ਤੁਸੀਂ ਟੋਕਰਿਆਂ ਦੇ ਇੰਜੀਨੀਅਰ। ਕੋਈ ਸਾਬਾ ਬਣਾਉਣ ਵਾਲਾ ਰੋਟੀਆਂ ਵਾਲਾ, ਕੋਈ ਟੋਕਰਾ, ਕੋਈ ਟੋਕਰੀ, ਕੋਈ ਵੱਡੇ ਟੋਕਰੇ। ਜਿਵੇਂ ਵਿਆਹ 'ਚ ਇੱਕ ਜਲੇਬੀ ਹੁੰਦਾ, ਇੱਕ ਜਲੇਬਾ ਹੁੰਦਾ, ਕਿਸ ਤਰ੍ਹਾਂ ਦੀ ਮਰਜ਼ੀ ਤੁਸੀਂ ਤਿਆਰ ਕਰਾ ਸਕਦੇ ਹੋ। ਨੰਬਰ ਬਾਈ ਦਾ ਸਕਰੀਨ 'ਤੇ ਚੱਲ ਰਿਹਾ ਹੈਗਾ। ਪਿੰਡ ਅਤਰ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਨੇੜੇ ਧਨੌਲਾ ਮੰਡੀ, ਅਕਾਲਗੜ੍ਹ ਬਸਤੀ। ਲਓ ਜੀ,
ਅੱਛਾ, ਆਹ ਉੱਪਰਲਾ ਪਾਸਾ ਹੁਣ।
ਲੱਗ ਗਿਆ ਸਿਉਣੇ ਵਾਂਗੂ ਚਮਕਣ ਟੋਕਰਾ।
ਠੀਕ ਹੈ।
ਹਾਂ, ਤੂਤ ਸੰਗੇ ਸੀਗੇ।
ਆਹ ਚੀਜ਼ ਪੁੱਛ ਕੇ ਲੈ ਲਓ, ਨਹੀਂ। ਵਿੱਚ ਬੰਦੇ ਨੇ ਖਾਂਦੇ ਨੂੰ ਜਿਗਰ ਦੇ ਨਾਲ ਲੱਗਣਾ ਯਾਰ, ਆਹ ਮੇਰੇ ਘਰੇ ਹੀ ਹੋਵੇ ਸਾਰਾ ਕੁਛ।
ਹੂੰ ਹੂੰ।
ਠੀਕ ਹੈ, ਤਾਂ ਕੁਛ ਕੁਛ ਹੋਵੇ ਨਾ।
ਚਲ ਆਪਾਂ ਹੁਣ ਚੱਲ ਠੀਕ ਹੈ, ਆਉਂਦੀ ਹੈ ਆਪਣਾ ਸਰਦਾ ਨੇ ਆਪਣਾ ਜ਼ਮੀਨ ਇੱਕ ਬਿਨਾ ਮੇਰੇ ਸਾਲੇ ਜ਼ਮੀਨਾਂ ਵਾਲੀ ਭੈਣ ਦੇ ਯਾਰ ਜਗਰੀ ਬਣੀ ਜਾਂਦੇ ਨੇ ਚੰਗੇ ਭਲੇ।
ਗਰੀਬ ਉਹੀ ਕਹਿੰਦੇ ਹੈ।
ਮਹਾਰਾਜ ਦਾ ਸਭ ਕੁਝ ਦਿੱਤਾ ਹੈ, ਮਹਾਰਾਜ ਨੇ ਤੈਨੂੰ ਉਹ ਕਰਿਆ ਹੈ।
ਹਾਂ ਹਾਂ, ਦੋ ਸੌ ਲੱਗਿਆ ਦੁਖਦਾ ਨਹੀਂ ਸੀਗਾ।
ਨਾ।
ਹੈਂ, ਫਿਰ ਹੀ ਨਾ ਕਰਦਾ ਚਾਹੇ ਫੇਰ।
ਸਹੀ ਗੱਲ। ਹੂੰ ਹੂੰ।
ਉਹ ਗਾਹਾਂ ਵਾਲੀ ਪਈ ਜਾਊ ਬਾਈ, ਗਾਹਾਂ ਵਾਲੀ ਹੋ ਉੱਥੇ। ਇਹ ਨਹੀਂ, ਗਾਹਾਂ ਵਾਲੀ ਜਾਊਗੀ। ਫਾਰਮ ਜਾਣਾ, ਫਾਰਮ ਚ ਉਹ ਗਾਹਾਂ ਵਾਲੀ ਜਾਊ।
ਹੈਲੋ ਹੈਲੋ।
ਹੋ ਗਿਆ ਤਿਆਰ ਜਮਾਂ ਜੀ?
ਹਾਂਜੀ।
ਤਾਂ ਚੱਕ ਕਰ ਮਾੜਾ ਜਿਹਾ।
ਜੀ।
ਤਾਂ ਚੱਕ।